ਉਹਦਾ ਮੈਂ ਤੋੜ ਦੇਣ ਲਈ ਆਇਆ। ਤੁਹਾਨੂੰ ਇਹ ਸਿਆਸਤ ਲੱਗਦੀ ਤੇ ਮੈਂ ਉਹਦਾ ਚ ਮਦਦ ਨਹੀਂ ਕਰ ਸਕਦਾ। ਕੋਈ ਸਿਆਸਤ ਨਹੀਂ ਆ। ਅਲਟੀਮੇਟਲੀ ਤਾਂ ਮੈਂ ਸਿਆਸਤਦਾਨ ਆ। ਜੇ ਸਿਆਸਤਦਾਨ ਗੱਲ ਨਹੀਂ ਕਰੇਗਾ ਤਾਂ ਕੌਣ ਕਰੇਗਾ? ਜੇ ਮੈਂ ਸਿਆਸਤਦਾਨ ਆ, ਮੈਂ ਇਹ ਬੀੜਾ ਚੱਕਿਆ ਤੇ ਲੋਕ ਅੱਜ ਖੁਸ਼ ਆ ਨਾ। ਤੇ ਲੇਕਿਨ ਮੈਂ ਇੱਕ ਗੱਲ ਕਹਿਣਾ ਯਾਰ, ਉਹ ਗੁਲਾਬੀ ਸੁੰਡੀ ਸੀ, ਗੁਲਾਬੀ ਸੁੰਡੀ ਨਹੀਂ ਤੁਸੀਂ ਮੈਨੂੰ ਦੁਆਬੇ 'ਚ ਬੈਠੇ ਦਿਸ ਗਈ। ਇੱਥੇ ਦੇ ਤਮਾਮ ਪਾਰਟੀਆਂ ਨੂੰ ਮੈਂ ਕਹਿ- ਕਹਿਣਾ ਚਾਹੁੰਦਾ, ਜ਼ਿਆਦਾਤਰ ਆਮ ਆਦਮੀ ਪਾਰਟੀ ਦੇ ਆ, ਉਹ ਕਿ ਯਾਰੋ, ਉਹਨਾਂ ਨੂੰ ਗੁਲਾਬੀ ਸੁੰਡੀ ਦੁਖੀ ਤੇ ਰੌਲਾ ਕਿਉਂ ਨਹੀਂ ਪਾਇਆ? ਬੋਲਗਾਰਡ ਦੀ ਗੱਲ ਨਹੀਂ ਕੀਤੀ। ਇਹਦਾ ਮਤਲਬ ਉਹਨਾਂ ਨੂੰ ਪਤਾ ਹੀ ਨਹੀਂ। ਰਾਜਨੇਤਾ ਹੋਣਾ ਹੋਰ ਚੀਜ਼ ਆ, ਲੋਕਾਂ ਦੀ ਜਿਹੜੀ ਨਬਜ, ਲੋਕਾਂ ਦੀ ਸਮੱਸਿਆ, ਉਹਨੂੰ ਦੇਖ ਕੇ ਉਹਦਾ ਹੱਲ ਬਣਾਉਣਾ ਜ਼ਰੂਰੀ ਹੈ।
ਤੁਹਾਨੂੰ ਨਹੀਂ ਲੱਗਦਾ
ਉਹ ਛੱਡ ਦਿਓ ਯਾਰ, ਪ੍ਰਧਾਨ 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 ਹੋਏ, ਉਹਨਾਂ ਨਾਲ ਗੱਲ, ਇਹ ਇਹ ਗੱਲ ਪ੍ਰਧਾਨ ਜੀ ਨਾਲ ਕਰਨੀ, ਮੇਰੇ ਨਾਲ ਨਹੀਂ।
ਉਹਨਾਂ ਨੇ ਸਮਝ ਸਰਕਾਰ ਤਾਂ ਕਿਸੇ ਦੀ ਬਣਨੀ ਆ ਕਿ ਜਿਹੜਾ ਤੁਸੀਂ ਲੈ ਕੇ ਚੱਲੇ ਹੋ ਮੁੱਦਾ ਥਰੂ ਸਰਕਾਰ ਆਪਾਂ ਕਰ ਸਕਦੇ ਹੈਗੇ ਆ, ਤਾਂ ਕਿੰਨੇ ਕੁ ਪਾਰਟੀਆਂ ਜਿਹੜੀਆਂ ਰਿਸਪੌਂਸਿਬਲ ਨੇ, ਕਿਉਂਕਿ ਕਾਂਗਰਸ
ਦੇਖੋ, ਜਿਹੜਾ ਮੁੱਦਾ ਮੈਂ ਮੱਕੀ ਦਾ ਲੈ ਕੇ ਚੱਲਿਆ, ਡਾਕਟਰ ਜਾਟ ਸਾਹਿਬ ਹੈ ਸਾਡੇ ਨਾਲ, ਹਨੂਮਾਨ ਸਿੰਘ ਜਾਟ, ਆਈਸੀਏਆਰ ਦੇ ਹੈੱਡ ਨੇ। ਉਹ ਲੁਧਿਆਣੇ 'ਚ ਸੈਂਟਰ ਆਈਸੀਏਆਰ ਦਾ ਆ। ਇਹ ਕੋਈ ਛੋਟੀ ਗੱਲ ਨਹੀਂ ਆ। ਅਸੀਂ ਇਹਨਾਂ ਦਾ ਫਾਇਦਾ ਚੱਕੀਏ। ਪਾਣੀ ਸਾਡਾ ਥੱਲੇ ਜਾ ਰਿਹਾ, ਬਿਜਲੀ ਦੀ ਖਪਤ ਵੱਧ ਰਹੀ ਆ, ਪਾਣੀ ਓਨਾ ਹੀ ਨਿਕਲ ਰਿਹਾ, ਮੋਟਰਾਂ ਵੱਧ ਰਹੀਆਂ, ਤੇਈ ਸੌ ਕਰੋੜ ਤਿੰਨਾਂ ਸਾਲਾਂ 'ਚ ਵੱਧ ਗਿਆ। ਇਹ ਚਿੰਤਾ ਦਾ ਬਹੁਤ ਵੱਡਾ ਵਿਸ਼ਾ ਹੈ। ਕੱਲ੍ਹ ਨੂੰ ਨੌ ਹਜ਼ਾਰ ਦੀ ਜਗ੍ਹਾ ਪੰਦਰਾਂ ਹਜ਼ਾਰ ਕਰੋੜ ਹੋ ਜਾਏਗਾ ਦਸਾਂ ਸਾਲਾਂ ਨੂੰ। ਕੀ ਅਸੀਂ ਅਫੋਰਡ ਕਰ ਸਕਦਾ ਪੰਜਾਬ? ਨਹੀਂ ਕਰ ਸਕਦਾ। ਔਰ ਮੈਂ ਕਹਿੰਦਾ ਆਮਦਨ ਵਧਾਉਣ ਲਈ ਔਰ ਕਪਾਹ ਨੂੰ ਵਾਪਸ ਲਿਆਉਣ ਲਈ ਬੋਲਗਾਰਡ ਤਿੰਨ ਲਈ ਮੈਂ ਯਤਨ ਕਰਾਂਗਾ, ਚਾਹੇ ਪੰਜਾਬ ਸਰਕਾਰ 'ਚ ਗੱਲ ਕਰਨੀ ਪਏ, ਚਾਹੇ ਭਾਰਤ ਸਰਕਾਰ 'ਚ ਗੱਲ ਕਰਨੀ ਪਏ। ਇਹਨਾਂ ਜਿਮੀਦਾਰਾਂ ਦੀ ਸਰਦਾਰੀ ਕਾਟਨ ਕਰਕੇ ਸੀਗੀ, ਉਹ ਬਰਕਰਾਰ ਕਰਾਉਣਾ ਮੇਰਾ ਫਰਜ਼ ਆ। ਔਰ ਉਨੀ ਦੇਰ ਉਨੀ ਦੇਰ ਉਨੀ ਦੇਰ ਮੱਕੀ ਦੇ ਉੱਤੇ ਵੀ ਜ਼ੋਰ ਦਈਏ। ਸਾਰਿਆਂ ਨੇ ਮੱਕੀ ਨਹੀਂ ਬੀਜ ਦੇਣੀ, ਸਾਰੇ ਕਾਟਨ ਨਹੀਂ ਬੀਜਦੇ ਸੀਗੇ, ਸਾਰਿਆਂ ਦੇ ਬਾਗ ਨਹੀਂ ਆ, ਇੱਕ ਫਸਲ ਤੇ ਹੋ ਹੀ ਨਹੀਂ ਸਕਦੀ, ਲੇਕਿਨ ਵੱਖਰੀਆਂ ਵੱਖਰੀਆਂ ਫਸਲਾਂ ਲਿਆ ਕੇ ਪਾਣੀ ਦੀ ਖਪਤ ਘਟਾਈਏ, ਇਹ ਮੇਰੀ ਸੋਚ ਆ।
ਕਈ ਕਿਸਾਨਾਂ ਕਈ ਕਿਸਾਨਾਂ ਦੇ ਮਨ 'ਚ
ਹੋਰ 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 ਮੇਰੀ ਗੱਲ, ਮੇਰੀ ਸੋਚ ਹੋਰ ਕੀ ਆ? ਮੇਰੀ ਸੋਚ ਆ ਕਿ ਜ਼ਿਮੀਂਦਾਰ ਖੁਦਕੁਸ਼ੀਆਂ ਕਰਦਾ, ਉਹਦੇ ਪੱਲੇ ਨਹੀਂ ਨਾ ਪੂਰੇ ਹੁੰਦੇ। ਕਦੇ ਦੁਕਾਨਦਾਰ ਨੇ ਕਿਸੇ ਨੇ ਖੁਦਕੁਸ਼ੀ ਕੀਤੀ, ਕਿਸੇ ਸਨਅਤਕਾਰ ਨੇ ਕੀਤੀ? ਕਿਉਂ? ਕਿਉਂਕਿ ਉਹਤੇ ਉਹ ਇੱਕ ਆਮਦਨ ਹੈ ਉਹਦੀ, ਉਹਦੇ ਕੋਲ ਇੱਕ ਬਿਜ਼ਨਸ ਆ। ਕਿਸਾਨ ਨੂੰ ਬਿਜ਼ਨਸਮੈਨ ਕਿੱਦਾਂ ਬਣਾਉਣਾ? ਇਹ ਬਿਜਲੀ ਦਾ ਉਤਪਾਦਨ ਕਰੇਗਾ ਤੇ ਉਦਯੋਗਪਤੀ ਹੋ ਗਿਆ ਨਾ। ਇੱਕ ਪੈਨਲ ਲਾਉਣ ਦੀ ਲੋੜ ਹੈ, ਦਸ ਦਸ ਇਹ ਆਪ ਲਾਉਣਗੇ।
ਝੋਨੇ ਦਾ ਜਿਹੜਾ ਬਦਲਵਾਂ ਪ੍ਰਬੰਧ ਹੈ, ਤੁਸੀਂ ਮੱਕੀ ਦੀ ਗੱਲ ਕਰਦੇ ਹੋ, ਕਈ ਕਿਸਾਨਾਂ ਦੇ ਮਨ ਦੇ ਵਿੱਚ ਇਹ ਡਰ ਹੈ ਵੀ ਕੀ ਸਾਡੀ ਫਸਲ ਵਾਕਈ ਇਸ ਚੀਜ਼ ਦੀ ਕੋਈ ਗਾਰੰਟੀ ਹੈ ਵੀ ਇਹ ਖਰੀਦੀ ਜਾਊਗੀ ਐਮਐਸਪੀ ਤੇ? ਰਾਣਾ ਜੀ ਇਸ ਤੇ ਕੀ ਗਾਰੰਟੀ ਦਿੰਦੇ ਹੋ?
ਦੇਖੋ ਦੇਖੋ ਗੱਲ
ਬਿਜ਼ਨਸ ਮਾਡਲ ਕੀ ਹੈਗਾ ਜੀ? Is it
For your industry ਜਾਂ ਫਿਰ ਪੂਰੀ ਐਥਨੋਲ ਸੈਕਟਰ ਵਾਸਤੇ?
ਦੇਖੋ, ਗੱਲ ਆ ਸੇਧ ਦੇਣ ਦੀ ਲੋੜ ਆ ਸਾਨੂੰ। ਇਸ ਇੰਡਸਟਰੀ ਇੱਕ ਖਾਲੀ ਐਥਨੋਲ ਇੰਡਸਟਰੀ ਨਹੀਂ, ਇਹਦੇ ਚ ਫੀਡ ਇੰਡਸਟਰੀ ਵੀ ਆ, ਇਹਦੇ ਚ ਪੋਲਟਰੀ ਫੀਡ ਵੀ ਆ, ਇਹਦੇ 'ਚ ਸਟਾਰਚ ਮਿੱਲਾਂ ਵੀ ਨੇ। ਔਰ ਪੰਜਾਬ ਹਰਿਆਣੇ ਚ ਮੇਰੇ ਵਰਗੇ ਛੇ ਪਲੇਅਰ ਆ। ਗਿਆਰਾਂ ਸੌ ਕਿੱਲਾ ਤਾਂ ਮੈਂ ਇਕੱਲਾ ਹੀ ਖਾ ਜਾਂਦਾ ਰੋਜ਼ ਦਾ, ਤੇ ਛੇ ਨਾਲ ਪੈਂਹਠ ਸੌ ਕਿੱਲਾ ਹੋ ਗਿਆ, ਤੇ ਸਟਾਰਚ ਮਿੱਲਾਂ ਦਾ ਫੀਡ ਮਿੱਲਾਂ ਪਾ ਦਈਏ, ਇੰਨਾ ਹੀ ਉਹਨਾਂ ਦਾ ਹੋ ਗਿਆ। ਤੁਸੀਂ ਅੱਜ ਪੰਜਾਬ ਜਿਹੜਾ ਆ ਤੀਹ ਦਿਨ ਦੀ ਮੱਕੀ ਨਹੀਂ ਦੇ ਪਾ ਰਿਹਾ ਤਿੰਨ ਚਾਰ ਲੱਖ ਏ- ਏਕੜ ਚੋਂ। ਸੋ ਜੇ ਮੱਕਣੀ ਤਿ- ਤਿੱਗਣੀ ਵੀ ਹੋ ਗਈ ਤਾਂ ਤਿੰਨ ਮਹੀਨੇ ਦੀ ਹੋ ਜਾਏਗੀ। ਸੋ ਤਿੰਨ ਮਹੀਨੇ ਦੀ ਮੱਕੀ ਹੋਣੀ ਜ਼ਰੂਰੀ ਆ ਪੰਜਾਬ 'ਚ।
ਜਿੱਦਾਂ ਡਾਕਟਰ ਸਾਹਿਬ ਨੇ ਕਿਹਾ ਕਿ ਨੱਬੇ ਪਰਸੈਂਟ ਸ਼ਾਰਟ ਹੈ, ਰਾਈਟ, ਜਿਹੜੀ ਰਿਕੁਆਇਰਮੈਂਟ ਹੈਗੀ ਹੈ, ਉਹ ਕਿੱਦਾਂ ਫੁੱਲਫਿਲ ਕਰੋਗੇ? ਤੁਹਾਡਾ ਕੀ ਸਕੋਪ ਕੀ ਹੈ ਤੁਹਾਨੂੰ?
ਫੁੱਲ ਫਿਲ ਅੱਜ ਵੀ ਤਾਂ ਅਸੀਂ ਪੈਸੇ ਦੇ ਕੇ ਲਿਆਈ ਦੀ ਆ।
ਜੀ।
ਕੋਈ ਫ੍ਰੀ ਤਾਂ ਸਾਨੂੰ ਮੱਕੀ ਨਹੀਂ ਦੇ ਦਿੰਦਾ ਮ- ਮੱਧ ਪ੍ਰਦੇਸ਼ ਤੇ ਬਿਹਾਰ 'ਚ। ਤੇ ਜੇ ਸਾਡਾ ਪੰਜਾਬ ਦਾ ਕਿਸਾਨ ਮੱਕੀ ਬੀਜੇ, ਉਹਨੂੰ ਅਸੀਂ ਪੇਮੈਂਟ ਦਈਏ, ਤੇ ਅਸੀਂ ਕੇਪੇਬਲ ਹੈਗੇ ਨਾ।
ਤੁਹਾਡੇ ਦਾ ਤੁਹਾਡੇ
ਅਮਾਉਂਟ ਕੀ ਅਨਾਉਂਸ ਕਿੰਨੇ ਪੈਸੇ ਪਰ ਕੁਇੰਟਲ ਕਿੰਨੀ?
ਹੈਂ? ਬਾਈ ਸੌ ਮੈਂ ਨਹੀਂ ਅਨਾਉਂਸ ਕੀਤੇ, ਇਹਨਾਂ ਦੀ ਰਾਏ ਨਾਲ ਭਾਰਤ ਸਰਕਾਰ ਬਾਈ ਸੌ ਚਾਲੀ ਰੁਪਏ ਕੁਇੰਟਲ ਤੇ ਐਮਐਸਪੀ ਆ ਮੱਕੀ ਤੇ। ਔਰ ਮੈਂ ਬਰਸਾਤੀ ਮੱਕੀ ਨੂੰ ਪ੍ਰਮੋਟ ਕਰਨਾ ਚਾਹੁੰਦਾ, ਕਿਉਂਕਿ ਪਾਣੀ ਡੀਪਲੀਟ ਕਰ ਰਿਹਾ, ਡੀਪਲੀਟਿੰਗ ਵਾਟਰ ਟੇਬਲ। ਉਹਨੂੰ ਕੰਟਰੋਲ ਕਰਨ ਲਈ ਚੌਦਾਂ ਪੁਆਇੰਟ ਛੇ ਬਿਲੀਅਨ ਕਿਊਬਿਕ ਮੀਟਰ, ਚੌਂਹਠ ਬਿਲੀਅਨ ਕਿਊਬਿਕ ਮੀਟਰ ਪੁੱਲ ਸਾਡੀ ਖਪਤ ਆ। ਪੰਜਾਹ ਤਾਂ ਪੂਰਾ ਹੋ ਜਾਂਦਾ, ਲੇਕਿਨ ਚੌਦਾਂ ਅਸੀਂ ਐਕਸਟਰਾ ਕੱਢੀ ਦਾ, ਔਰ ਉਹ ਜਿਹੜਾ ਐਕਸਟਰਾ ਕੱਢੀ ਦਾ ਉਹ ਉਹ ਰੋਕਣ ਦੀ ਲੋੜ ਹੈ। ਸੋ ਮੈਂ ਜਿਸ ਕੰਮ 'ਚ ਲੱਗਾ, ਮੈਂ ਖਾਲੀ ਮੱਕੀ ਤੇ ਨਹੀਂ, ਆਉਣ ਵਾਲੇ ਸਮੇਂ 'ਚ ਮੈਂ ਡੀਐਸਆਰ ਦੀ ਵੀ ਗੱਲ ਕਰਾਂਗਾ। ਛੇ ਲੱਖ ਹੈਕਟਰ ਤੋਂ ਵਾਪਸ ਇੱਕ ਲੱਖ ਹੈਕਟਰ ਤੇ ਆ ਗਿਆ। ਕਿਉਂ ਬਈ? ਉਹ ਪੱਚੀ ਪਰਸੈਂਟ ਉਹਨੇ ਪਾਣੀ ਘੱਟ ਖਾਣਾ। ਸੋ ਜਗ੍ਹਾ ਜਗ੍ਹਾ ਪਾਣੀ ਬਚਾਵਾਂਗੇ ਤਾਂ ਚੌਦਾਂ ਬਿਲੀਅਨ ਕਿਊਬਿਕ ਮੀਟਰ ਅਸੀਂ ਬਚਾਵਾਂਗੇ।
ਫਰੀਦਕੋਟ
ਤੁਹਾਡੇ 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 ਦਾਅਵਿਆਂ ਤੇ ਕੁਐਸਚਨ ਮਾਰਕ ਕਿਸੇ ਨੇ ਨਹੀਂ ਕੀਤਾ, ਤੁਸੀਂ ਕਿਹਾ, ਪਰ ਸਭ ਤੋਂ ਪਹਿਲੇ ਕੁਐਸਚਨ ਮਾਰਕ ਤੁਹਾਡੀ ਆਪਦੀ ਪਾਰਟੀ ਚੋਂ ਆਏ। ਤੁਹਾਨੂੰ ਕੀ ਲੱਗਦਾ ਹੈਗਾ, ਇਹ ਤਾਂ ਜੇ ਪਹਿਲਾਂ ਹੀ ਜਾਰੀ ਹੋ ਜਾਣਾ ਸੀ, ਕੈਪਟਨ ਸਰਕਾਰ ਆਈ ਤੁਹਾਡੇ ਹੁੰਦਿਆਂ ਤੇ ਕੁਝ ਇਸ ਤਰ੍ਹਾਂ ਦਾ, ਪਰ ਉਹ ਕੁਐਸਚਨ ਮਾਰਕ ਕਿਉਂ ਨੇ ਫਿਰ? ਕੀ ਪਹਿਲਾਂ ਪਾਰਟੀ 'ਚ ਸਹਿਮਤੀ ਨਹੀਂ?
ਦੇਖੋ, ਜਿਹਦਾ ਵਿਰੋਧ ਹੋਏਗਾ ਉਹਦਾ ਵਿਕਾਸ ਹੋਏਗਾ। ਮੈਂ ਖੁਸ਼ ਹਾਂ ਕਿ ਮੇਰਾ ਵਿਰੋਧ ਹੋ ਰਿਹਾ, ਮੇਰੇ ਹੀ ਬੰਦੇ ਕਰ ਰਹੇ ਆ, ਨੋ ਪ੍ਰੋਬਲਮ। ਲੋਕ ਇਸ ਗੱਲ ਦਾ ਫੈਸਲਾ ਕਰਨਗੇ ਕਿ ਰਾਣਾ ਠੀਕ ਹੈ ਜਾਂ ਗਲਤ।
ਸਰ, ਫਾਰਮਲ ਕੰਟਰੈਕਟ ਫਾਰਮਿੰਗ ਹੋਏਗੀ ਤੁਸੀਂ ਇਹ?
Muktsar ਲਾਗੇ
ਨੋ ਨੋ ਕੰਟਰੈਕਟ।
Muktsar ਲਾਗੇ।
ਇੱਕ ਮਿੰਟ, ਇਹਨਾਂ ਦਾ ਜਵਾਬ ਦਿਓ। ਇਹ ਬੜਾ ਇੰਟੈਲੀਜੈਂਟ ਕੁਐਸਚਨ ਹੈ। ਅਸੀਂ ਸਾਰਿਆਂ ਨੂੰ ਬੁਝਾ ਰਹੇ ਹਾਂ ਔਰ ਅਸੀਂ ਇਹ ਕਹਿ ਰਹੇ ਹਾਂ ਤੁਸੀਂ ਮੱਕੀ ਬੀਜੋ।
ਜੀ। ਜੀ।
ਉਹ ਡਾਕਟਰ ਜਾਟ ਕਹਿੰਦਾ ਵੀ ਦਸ ਪਰਸੈਂਟ ਵੀ ਪੰਜਾਬ ਮੱਕੀ ਨਹੀਂ ਬੀਜਦਾ ਜਿੰਨੀ ਖਪਤ ਹੈ। ਤੇ ਇਹ ਮੇਰੀ ਮੇਰੀ ਗੱਲ ਨੂੰ ਇਹਨਾਂ ਨੇ ਸਹੀ ਕਰ ਸਾ- ਸਾ- ਸਾਬ ਸਾਬਿਤ ਕਰ ਦਿੱਤਾ ਨਾ ਕਿ ਵੀ ਯੈਸ, ਪੰਜਾਬ ਇੰਡਸਟਰੀ ਔਰ ਕੰਜ਼ਿਊਮਰ, ਜਿਹੜੇ ਜਿਹੜੇ ਕੰਜ਼ਿਊਮਰ ਆ, they are deficient of maize, so we we can grow maize to any extent for two years.
ਚਾਲੀ ਟਨ ਕਹਿ ਰਹੇ। ਜੀ।
ਦੋ ਸਾਲ ਲਈ ਮੈਂ ਗਰੰਟੀ ਕੀਤੀ ਆ, ਔਰ ਉਹ ਗਰੰਟੀ ਹੁਣ ਮੇਰੇ ਕੋਲ ਹੋਰ ਤਾਂ ਕੋਈ ਨਹੀਂ, ਮੈਂ ਸਰਕਾਰ 'ਚ ਤਾਂ ਹੈ ਨਹੀਂ, ਮੇਰੇ ਬੇਟੇ ਨੇ ਕਹਿਤਾ ਕਿ ਵਿਧਾਨ ਸਭਾ ਜੇ ਅਸੀਂ ਮੱਕੀ ਨਹੀਂ ਚੱਕ ਪਾਵਾਂਗੇ, ਅਸੀਂ ਵਿਧਾਨ ਸਭਾ ਹੀ ਨਹੀਂ ਲੜਾਂਗੇ। ਖਤਮ ਯਾਰ, ਮੇਰਾ ਪੋਲੀਟੀਕਲ ਇੰਟਰਸਟ ਤਾਂ ਖਤਮ ਨਾ। ਤੇ ਜੇ ਮੈਂ ਪੋਲਿਟਿਕਸ ਨਹੀਂ ਕਰ ਰਿਹਾ, ਮੈਂ ਪੋਲਿਟਿਕਸ ਲਈ ਨਹੀਂ ਕਰ ਰਿਹਾ। ਤੇ ਬੜਾ ਵੱਡਾ ਇੱਕ ਮਿਸ਼ਨ ਆ, ਮਿਸ਼ਨ ਮੇਜ਼ ਲਓ ਜੀ।
ਇੱਧਰ ਗੰਨੇ ਦੀ ਕਾਸ਼ਤ ਰਾਣਾ ਜੀ ਬਹੁਤ ਹੁੰਦੀ ਸੀ, ਪਰ ਸਰਕਾਰਾਂ ਦੀਆਂ ਨਾਕਾਮੀਆਂ ਕਰਕੇ ਇੱਕ ਮਲੋਟ ਸ਼ੂਗਰ ਮਿਲ ਸੀਗੀ ਮਾਰਕਫੈੱਡ ਦੀ, ਇੱਕ ਫਰੀਦਕੋਟ ਦੀ ਸ਼ੂਗਰ ਮਿਲ, ਉਹ ਵੀ ਬਿਲਕੁਲ ਬੰਦ ਹੋ ਚੁੱਕੀ ਹੈ।
ਜੇ ਸਰਕਾਰ ਵੇਖ, ਮੈਂ ਇੱਕ ਗੱਲ ਜਾਣਦਾ, ਜਿਹੜੀਆਂ ਸਰਕਾਰੀ ਮਿੱਲਾਂ ਹੁੰਦੀਆਂ ਉਹ ਸਮਾਂ ਦੀ ਅਦਰ ਅਸੀਂ ਕੋਆਪਰੇਟਿਵ ਡਿਪਾਰਟਮੈਂਟ ਹੀ ਖਤਮ ਕਰ ਬੈਠੇ ਹਾਂ ਇਸ ਵਕਤ।
ਕੀ ਇਹਨਾਂ ਚੀਜ਼ਾਂ
ਬਹੁਤ ਵੱਡੀ ਲੋੜ ਹੈ ਕੋਆਪਰੇਟਿਵ ਡਿਪਾਰਟਮੈਂਟ ਨੂੰ ਤਕੜੇ ਕਰਨ ਦੀ। ਜੇ ਖੇਤੀ ਤਕੜੇ ਕਰਨੇ ਤਾਂ ਕੋਆਪਰੇਟਿਵ ਡਿਪਾਰਟਮੈਂਟ, ਕੋਆਪਰੇਟਿਵ ਸੁਸਾਇਟੀਜ਼ ਇਹ ਸਾਰੀਆਂ ਤਕੜੀਆਂ ਹੋਣੀਆਂ ਜ਼ਰੂਰੀ ਆ। ਲੇਕਿਨ ਪਿਛਲੇ ਸਾਲਾਂ 'ਚ ਕਿਸੇ ਨੇ ਹੁਣ ਵੀ ਕੋਈ ਗੌਰ ਨਹੀਂ ਕਰ ਰਿਹਾ। ਜਿਹਦਾ ਮਨ ਕਰਦਾ ਉਹ ਆਪਣੇ ਇਲਾਕੇ ਦੀ ਗੱਲ ਕਰਦਾ। ਪੰਜਾਬ ਦੀ ਕੋਆਪਰੇਟਿਵ ਦਾ ਅਗਰ ਵਜ਼ੀਰ ਹੋਵੇ ਜਾਂ ਕੋਈ ਕਿਸੇ ਮਹਿਕਮੇ ਦਾ ਹੋਵੇ, ਉਹ ਸਾਰੇ ਪੰਜਾਬ ਦਾ, ਜਿੱਥੇ ਬਾਕੀ ਵੀ ਜ਼ਿਲ੍ਹਿਆਂ ਬਾਰੇ ਸੋਚਿਆ, ਇਹ ਮਾਲਵੇ ਬਾਰੇ ਵੀ ਸੋਚਣਾ ਸੀ। ਲੇਕਿਨ ਯਾਰ ਆਵਾਜ਼ ਕਿਹਨੇ ਚੱਕਣੀ ਸੀ? ਇੱਥੇ ਦੇ ਮੌਜੂਦਾ ਜਿਹੜੇ ਅਹ, ਉਸ ਵੇਲੇ ਦੇ ਐਮਐਲਏ ਸੀਗੇ, ਵਜ਼ੀਰ ਸੀਗੇ ਜਾਂ ਅੱਜ ਦੇ ਨੇ। ਇਹਦਾ ਸਿੱਧੀ ਗੱਲ ਆ, ਜਾਂ ਤਾਂ ਸਰਕਾਰ ਚਲਾਵੇ, ਨਹੀਂ ਯਾਰ ਜ਼ਿਮੀਂਦਾਰਾਂ ਦੀ ਚੀਜ਼ ਆ ਗੰਨਾ। ਇੱਕ ਮਿੰਟ ਯਾਰ, ਗੰਨਾ ਮਿੱਲਾਂ ਜਾਂ ਤਾਂ ਸਰਕਾਰ ਚਲਾਵੇ ਜਾਂ ਪ੍ਰਾਈਵੇਟਾਈਜ਼ ਕਰੇ। ਪੰਜਾਹ ਸਾਲ ਲੀਜ਼ ਲੀਜ਼ 'ਚ ਕਿਹੜਾ ਅਗਲਾ ਲੈ ਕੇ ਚੱਲ ਜਾਊਗਾ? ਜੇ ਪ੍ਰਾਈਵੇਟ ਵਾਲੇ ਹੁਣ ਪੈਸਾ ਨਹੀਂ ਦੇ ਰਹੇ, ਸੱਤ ਮਿੱਲਾਂ ਪ੍ਰਾਈਵੇਟ ਦੀਆਂ, ਟੂ ਥਰਡ ਗੰਨਾ ਪ੍ਰਾਈਵੇਟ ਮਿੱਲਾਂ ਫੀਡ ਦੀਆਂ, ਕਿਹਨੂੰ ਪੈਸਾ ਨਹੀਂ ਮਿਲਦਾ? ਸਰਕਾਰੀ ਮਿੱਲਾਂ ਜਿੰਨਾ ਦੇਈਦਾ।
ਰਾਣਾ ਜੀ, ਡਾਈਵਰਸ ਡਾਈਵਰਸ ਜਿਹੜੇ ਸੈਕਟਰ ਦੇ ਵਿੱਚ ਬੀਐਸਸੀ ਟੋਟਲ ਕਿੰਨੇ ਪਲੇਅਰਸ ਹੈ who can you know buy this maize, who require maize?
There are six to seven players as big as us and there'll be no, no dearth of buyers. Rana ਕਹੇ ਮੈਂ ਸਾਰੀ ਮੈਂ- ਮੈਂ ਮੈਂ ਮਿਹਨਤ ਕਰ ਰਿਹਾ, ਮੈਂ ਹੀ ਲੈ ਜਾਊਂਗਾ ਮੱਕੀ। ਯਾਰ ਜ਼ਿਮੀਂਦਾਰ ਨੂੰ ਪੂਰਾ ਰਾਈਟ ਹੈ, ਜਿਹੜਾ ਵੱਧ ਪੈਸੇ ਦਊਗਾ ਦੇ ਦੂਗਾ, ਬਟ ਬਾਈ ਸੌ ਚਾਲੀ ਰੁਪਏ ਮੈਨੂੰ ਦੇ ਦੇ।
ਰਾਣਾ ਜੀ, ਰਾਣਾ ਜੀ, ਪੰਜਾਬ Punjab ਪੰਜਾਬ ਵਾਸਤੇ ਦੇਸੀ ਲੀਡਰਾਂ ਦੀ ਘਾਟ ਮਹਿਸੂਸ ਕਰ ਰਹੇ ਹੋ ਪੰਜਾਬ ਦੇ ਵਿੱਚ?
Total requirement ਕਿਤਨੀ ਹੈ ਮੇਜ਼ ਪੰਜਾਬ आपने बताया
ਹੈ?
ਪੰਜਾਬ ਵਾਸਤੇ ਦੇਸੀ ਲੀਡਰਾਂ ਦੀ ਘਾਟ ਮਹਿਸੂਸ ਕਰ ਰਹੇ ਹੋ ਪੰਜਾਬ ਦੇ ਵਿੱਚ?
ਮੈਂ ਕੌਣ ਹੈ ਘਾਟ ਮਹਿਸੂਸ ਕਰਨ ਵਾਲਾ?
चालीस लाख टन और दस लाख टन
ਇਹ ਤਾਂ ਲੋਕ ਮਹਿਸੂਸ ਕਰਨ।
ਇੱਕ ਪੋਲੀਟੀਕਲ ਕੁਐਸਚਨ, ਪੰਜਾਬ ਦੇ ਮੌਜੂਦਾ ਹਾਲਾਤਾਂ ਤੇ ਅਕਾਲੀ ਦਲ ਦਾ ਦੋਸ਼ੀ ਹੋ ਰਿਹਾ, ਅੱਜ ਜੋ ਕੁਝ ਹੋਇਆ ਦੋ ਤਿੰਨ ਦਿਨਾਂ ਚ, ਉਹਨੂੰ ਕਿਵੇਂ ਵੇਖਦੇ ਹੋ?
ਮੰਦਭਾਗਾ।
ये चालीस लाख टन से ज़्यादा है।
ਰਾਣਾ ਜੀ, ਤੁਹਾਡੇ ਹੱਥ 'ਚ ਖਸਖਸ ਖੇਤੀ ਦੀ ਫਾਈਲ ਹੈ, ਤੁਹਾਡੇ ਕੀ ਵਿਚਾਰ ਹੈ ਇਹਦੇ ਬਾਰੇ?
हमारे अभी जो हो रही है, अभी वो करीबन एक लाख से थोड़ा सा ज़्यादा, एक लाख बीस
ਇਹ ਫਾਈਲ ਮੈਂ ਹਲੇ ਦੇਖੀ ਨਹੀਂ।
ਨਹੀਂ, ਵੈਸੇ ਵਿਚਾਰ ਕੀ ਹੈ ਜੀ? ਫਸਲ ਖੇਤੀ ਹੋਣੀ
तो चार साढ़े चार लाख
ਇਹ ਹੈ ਫਸਲ
ਚਾਹੀਦੀ ਹੈ, ਨਹੀਂ ਹੋਣੀ ਚਾਹੀਦੀ ਪੰਜਾਬ 'ਚ?
तो हम चाहते हैं कि जो बाहर से मक्का लाके जो
ਵਿਭਿੰਨਤਾ ਹੋਣੀ ਚਾਹੀਦੀ ਆ।
ਨਹੀਂ ਨਹੀਂ, ਖਸਖਸ ਖੇਤੀ।
ट्रांसपोर्ट कॉस्ट वो महंगी पड़ती है, तो किसानों से रिक्वेस्ट कि आप मक्का यहीं पे लगाएं ताकि जो ट्रांसपोर्टेशन कॉस्ट वो तो कम होगा,
ਖਸਖਸ ਖੇਤੀ, ਇਹ ਬੜਾ ਪੇਚੀਦਾ ਸਵਾਲ ਹੈ। ਮੈਂ ਜਿਨ੍ਹਾਂ ਨੇ ਮੈਨੂੰ
ਹਾਂਜੀ,
वो तो ज़्यादा होगा।
इसका इसका
मकसद साहब है जी फसल वृद्धि करना है, किसानी को टिकाऊ कैसे
ਉਹ ਕੱਲਿਆਂ ਦੀ ਚੱਲ ਰਹੀ ਹੈ, ਕੋਈ ਗੱਲ ਨਹੀਂ।
ਦੇਖੋ, ਖਸਖਸ ਦੀ ਖੇਤੀ ਜਿਹੜੀ ਆ, ਇਹ ਜਦ ਤੱਕ ਪਬਲਿਕ ਓਪੀਨੀਅਨ ਨਹੀਂ ਬਣਦੀ, ਕੋਈ ਵੀ ਸਰਕਾਰ ਇਸ ਚੀਜ਼ ਨੂੰ ਨਹੀਂ ਕਰੇਗੀ।
बना जाए, टिकाऊ खेती इस हिसाब से हम हमारे नेचुरल रिसोर्सेज को एक्सप्लोर करना है, हमारा मकसद।
ਓਕੇ।